ਨਮਸਕਾਰ, ਤੁਸੀਂ ਦੇਖ ਰਹੇ ਹੋ K S motivation. ਦੋਸਤੋ, ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਜਿਹੜੇ ਮੇਰੇ ਦੋਸਤ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਜਿਹੋ ਜਿਹੇ ਵੀ ਤੁਹਾਨੂੰ ਚੰਗੇ ਲੱਗਣ, ਉਹੋ ਜਿਹੇ ਕਮੈਂਟ ਕਰਿਓ। ਅੱਜ ਮੈਂ ਤੁਹਾਨੂੰ ਇੱਕ ਦੋ ਛੋਟੀਆਂ-ਛੋਟੀਆਂ ਕਹਾਣੀਆਂ ਸੁਣਾਉਂਗਾ। ਉਮੀਦ ਕਰਦੇ ਹਾਂ ਕਿ ਤੁਹਾਡੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਇਹ ਕਹਾਣੀਆਂ ਬਹੁਤ ਮਹੱਤਵਪੂਰਨ ਰੋਲ ਅਦਾ ਕਰਨਗੀਆਂ ਤੇ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣਗੀਆਂ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹਿਟਲਰ ਦੁਨੀਆ ਦਾ ਇੱਕ ਸਭ ਤੋਂ ਨੈਗੇਟਿਵ ਕਰੈਕਟਰ ਮੰਨਿਆ ਗਿਆ ਹੈ ਔਰ ਹਿਟਲਰ ਆਪਣੀ ਇੱਕ ਲੱਖ ਫੌਜ ਦੇ ਨਾਲ ਵੀ ਦੁਨੀਆ ਦੀ ਦਸ ਲੱਖ ਫੌਜ ਨੂੰ ਹਰਾਉਣ ਦੀ ਵੀ ਹਿੰਮਤ ਰੱਖਦਾ ਸੀ। ਉਹ ਹਾਰਨ ਨਾਲੋਂ ਆਪਣੀ ਮੌਤ ਨੂੰ ਕਬੂਲ ਕਰਨ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦਾ ਸੀ। ਇੱਕ ਵਾਰ ਦੀ ਗੱਲ ਹੈ ਕਿ ਉਹਦੀਆਂ ਫੌਜਾਂ ਨੂੰ ਚਾਰ ਚਫੇਰਿਓਂ ਘੇਰਾ ਪੈ ਗਿਆ, ਤਾਂ ਉਹਦੀਆਂ ਫੌਜਾਂ ਤੇ ਸੈਨਾਪਤੀ ਸਾਰੇ ਘਬਰਾ ਗਏ। ਉਹਦਾ ਸੈਨਾਪਤੀ ਜਦੋਂ ਹਿਟਲਰ ਦੇ ਕੋਲ ਜਾ ਕੇ ਦੱਸਣ ਲੱਗਾ ਕਿ ਸਾਹਿਬ, ਸਾਡੀਆਂ ਫੌਜਾਂ ਨੂੰ ਚਾਰ ਚਫੇਰਿਓਂ ਘੇਰ ਲਿਆ ਗਿਆ, ਤਾਂ ਤੁਸੀਂ ਸੋਚ ਸਕਦੇ ਹੋ ਕਿ ਹਿਟਲਰ ਦੇ ਦਿਮਾਗ ਦੇ ਉੱਪਰ ਕੀ ਪ੍ਰਭਾਵ ਪਿਆ ਹੋਵੇਗਾ ਇਸ ਗੱਲ ਦਾ। ਹਿਟਲਰ ਨੇ ਅੱਗੋਂ ਜਵਾਬ ਦਿੱਤਾ ਆਪਣੇ ਸੈਨਾਪਤੀ ਨੂੰ, "ਵੈਰੀ ਗੁੱਡ, ਜੋ ਅੱਜ ਤੱਕ ਨਹੀਂ ਹੋਇਆ ਸੀ ਉਹ ਅੱਜ ਹੋਏਗਾ। ਅੱਗੇ ਅਸੀਂ ਦੁਸ਼ਮਣ ਦੀਆਂ ਫੌਜਾਂ ਨੂੰ ਅੱਗੇ ਤੋਂ ਮਾਰਦੇ ਸੀ, ਸਾਹਮਣੇ ਤੋਂ ਵਾਰ ਕਰਦੇ ਸੀ। ਹੁਣ ਚਾਰ ਚਫੇਰੇ ਆਪਣੀਆਂ ਤੋਪਾਂ ਦਾ, ਆਪਣੀਆਂ ਰਾਈਫਲਾਂ ਦਾ ਮੂੰਹ ਖੋਲ੍ਹ ਦਿਓ, ਚਾਰ ਚਫੇਰੇ ਫਾਇਰ ਕਰੋ, ਚਾਰੋਂ ਪਾਸੇ ਤਬਾਹੀ ਮਚਾ ਦਿਓ। ਤੇ ਦੋਸਤੋ, ਹਿਟਲਰ ਦੀ ਫੌਜ ਫਿਰ ਜਿੱਤ ਗਈ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਜੋ ਲੋਕ ਹਿੰਮਤ ਤੇ ਹੌਸਲਾ ਨਹੀਂ ਹਾਰਦੇ, ਉਹਨਾਂ ਨੂੰ ਕੋਈ ਵੀ ਹਰਾ ਨਹੀਂ ਸਕਦਾ। ਕਈ ਵਾਰ ਦੋਸਤੋ, ਸਿਚੁਏਸ਼ਨ ਇਹੋ ਜਿਹੀ ਆ ਜਾਂਦੀ ਹੈ ਕਿ ਤੁਸੀਂ ਅੰਦਰਲੇ ਤੇ ਬਾਹਰਲੇ ਦੋਨਾਂ ਦੁਸ਼ਮਣਾਂ ਵਿੱਚੋਂ ਕਵਰ ਘੇਰ ਲਏ ਜਾਂਦੇ ਹੋ। ਅੰਦਰਲੇ ਦੁਸ਼ਮਣ ਉਹ ਦੁਸ਼ਮਣ ਹੁੰਦੇ ਨੇ ਜੋ ਤੁਹਾਡੇ ਆਪਣੇ ਬਣ ਕੇ, ਤੁਹਾਡਾ ਵਿਸ਼ਵਾਸ ਜਿੱਤ ਕੇ ਤੁਹਾਡੇ ਤੇ ਵਾਰ ਕਰਦੇ ਨੇ। ਜਿਹੜੇ ਬਾਹਰਲੇ ਦੁਸ਼ਮਣਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਉਹ ਸਿੱਧਾ ਵਾਰ ਕਰਨਗੇ, ਤੁਸੀਂ ਉਹਨਾਂ ਤੋਂ ਅਲਰਟ ਰਹੋਗੇ। ਸੋ ਇਸ ਕਰਕੇ ਉਸ ਵੇਲੇ ਘਬਰਾਉਣਾ ਨਹੀਂ ਚਾਹੀਦਾ, ਬਲਕਿ ਆਪਣੇ ਵਿਵਾਕ ਵਿਵੇਕ ਤੋਂ ਕੰਮ ਲੈਣਾ ਚਾਹੀਦਾ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ, ਕਦੇ ਵੀ ਹਾਰ ਨਾ ਮੰਨੋ। ਕਈ ਵਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਠੱਗ, ਇਹੋ ਜਿਹੇ ਲੋਕ ਆ ਜਾਂਦੇ ਨੇ ਜੋ ਠੱਗੀ ਮਾਰ ਕੇ ਤੁਹਾਨੂੰ ਸੋਚਦੇ ਨੇ ਕਿ ਉਹ ਡਰਾ ਲੈਣਗੇ ਜਾਂ ਹਰਾ ਲੈਣਗੇ, ਲੇਕਿਨ ਉਹ ਭੁੱਲ ਜਾਂਦੇ ਨੇ ਕਿ ਜਿਹੜਾ ਕੋਈ ਵੀ ਠੱਗ ਜਾਂ ਕੋਈ ਅਪਰਾਧੀ ਜਦੋਂ ਅਪਰਾਧ ਕਰਦਾ ਹੈ ਤੇ ਉਹ ਅਪਰਾਧ ਕਰਨ ਵਾਲੀ ਜਗ੍ਹਾ ਦੇ ਵਿੱਚ ਆਪਣਾ ਆਇਡੈਂਟੀ ਕਾਰਡ ਛੱਡ ਜਾਂਦਾ ਹੈ। ਆਇਡੈਂਟੀ ਕਾਰਡ ਤੋਂ ਭਾਵ ਆਪਣੇ ਬਹੁਤ ਸਾਰੇ ਸਬੂਤ ਉੱਥੇ ਛੱਡ ਜਾਂਦਾ ਹੈ। ਇਹ ਡਿਪੈਂਡ ਕਰਦਾ ਹੈ ਉਸ ਇਨਵੈਸਟੀਗੇਸ਼ਨ ਕਰਨ ਵਾਲੇ ਆਫੀਸਰ ਦੇ ਉੱਪਰ, ਉਸ ਪੁਲਿਸ ਅਫਸਰ ਦੇ ਉੱਪਰ ਕਿ ਉਸ ਮੁਜਰਮ ਨੂੰ, ਉਸ ਸ਼ਾਤਰ ਠੱਗ ਨੂੰ ਕਿਵੇਂ ਫੜਦਾ, ਕਿਵੇਂ ਤਫਤੀਸ਼ ਕਰਦਾ। ਸੋ ਦੋਸਤੋ, ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਜ਼ਿੰਦਗੀ ਦੇ ਵਿੱਚ ਜੇ ਕਦੇ ਹਨੇਰਾ ਆਉਂਦਾ ਤਾਂ ਅਗਲੇ ਦਿਨ ਚਾਨਣ ਵੀ ਆਉਣਾ ਹੁੰਦਾ। ਸੋ ਇਸ ਕਰਕੇ ਬੇਟੋ ਦੋਸਤੋ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਕਦੇ ਵੀ ਨਾ ਘਬਰਾਓ। ਜਿਵੇਂ ਕਿ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ ਕਿ ਇੱਕ ਅੰਗਰੇਜ਼ ਰਾਈਟਰ ਨੇ ਲਿਖਿਆ ਕਿ "Our fortune turns like a wheel, one man up and other down." ਸਾਡੀ ਕਿਸਮਤ ਖੂਹ ਦੀਆਂ ਟਿੰਡਾਂ ਵਾਂਗ ਘੁੰਮਦੀ ਹੈ, ਜਦੋਂ ਉੱਪਰ ਆਉਂਦੀਆਂ ਨੇ ਤਾਂ ਭਰ ਕੇ ਆਉਂਦੀਆਂ ਨੇ, ਜਦੋਂ ਥੱਲੇ ਜਾਂਦੀਆਂ ਨੇ ਤਾਂ ਖਾਲੀ ਹੋ ਕੇ ਜਾਂਦੀਆਂ ਨੇ। ਜਦੋਂ ਉੱਪਰ ਆਉਂਦੀਆਂ ਭਰ ਕੇ ਤਾਂ ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਇੱਕ ਦਿਨ ਅਸੀਂ ਖਾਲੀ ਸੀ। ਜਦੋਂ ਖਾਲੀ ਹੋ ਜਾਂਦੀਆਂ ਤਾਂ ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਇੱਕ ਦਿਨ ਅਸੀਂ ਭਰੀਆਂ ਵੀ ਸੀ। ਸੋ ਦੋਸਤੋ, ਇਹ ਕੁਦਰਤ ਦਾ ਅਸੂਲ ਹੈ, ਕਿਤੇ ਧੁੱਪ ਕਿਤੇ ਛਾਂ, ਸਾਰੇ ਇੱਕੋ ਜਿਹੇ ਨਾ, ਰੰਗ ਰੱਬ ਦੇ ਨਿਆਰੇ। ਸੋ ਦੋਸਤੋ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਮੇਰੀਆਂ ਇਹੋ ਜਿਹੀਆਂ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਮੈਂ ਤੁਹਾਡੇ ਲਈ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਆਪਣਾ ਕਮਲਜੀਤ ਸ਼ਰਮਾ।